ਹਾਂਜੀ ਦੋਸਤੋ, ਆਪਾਂ Maan Commercial Goat Farm ਦੇ ਵਿੱਚ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬੱਚੇ ਨੇ, ਨੰਨੇ ਬੱਚੇ ਨੇ, ਜਿਨ੍ਹਾਂ ਨੇ ਛੁੱਟੀਆਂ ਦੌਰਾਨ ਪ੍ਰੈਕਟਿਸ ਕਰਨੀ ਆ ਔਰ ਫਾਰਮ ਦੇ ਵਿੱਚ ਇਹ ਆਪਣੀ ਪ੍ਰੈਕਟਿਸ ਨੈਸ਼ਨਲ ਕਬੱਡੀ ਦੀ ਕਰ ਰਹੇ ਨੇ। ਸੋ ਬਹੁਤ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੰਨੇ ਬੱਚੇ ਨੇ ਜਿਹੜੇ ਕਿ ਨਸ਼ਿਆਂ ਤੋਂ ਬਚਾਉਣ ਦੀ ਕੋਸ਼ਿਸ਼ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਤਾਂ ਕਿ ਮੋਬਾਈਲਾਂ ਤੋਂ, ਨਸ਼ਿਆਂ ਤੋਂ ਬੱਚਿਆਂ ਨੂੰ ਰੋਕਿਆ ਜਾ ਸਕੇ ਅਤੇ ਫਾਰਮ ਦੇ ਵਿੱਚ ਹੀ ਇਹਨਾਂ ਨੂੰ ਇੱਕ ਕਬੱਡੀ ਦਾ ਗਰਾਊਂਡ ਆ ਜਿਹੜਾ ਉਹ ਬਣਾ ਕੇ ਦਿੱਤਾ ਗਿਆ ਹੈ, ਤਾਂ ਕਿ ਬੱਚੇ ਜਿਹੜੇ ਸਵੇਰੇ ਸ਼ਾਮ ਉੱਥੇ ਪ੍ਰੈਕਟਿਸ ਕਰ ਸਕਣ। ਸੋ ਕਿਵੇਂ ਲੱਗਿਆ, ਸੋ ਕਮੈਂਟ ਦੇ ਜ਼ਰੀਏ ਅਤੇ ਸਹਿਯੋਗ ਕਰਨ ਦੀ ਭਾਵਨਾ ਦੇ ਨਾਲ ਤੁਹਾਡੇ ਨਾਲ ਅਸੀਂ ਜਿਹੜੀ ਵੀਡੀਓ Bakri Farm ਦੇ ਵਿੱਚ ਅਸੀਂ ਸ਼ੇਅਰ ਕਰਨ ਲੱਗੇ ਹਾਂ ਕਿ ਉੱਥੇ ਹੀ ਜਿਹੜੀ ਇਹ ਪ੍ਰੈਕਟਿਸ ਹੈਗੀ ਕੀਤੀ ਜਾ ਰਹੀ ਹੈ। ਸੋ ਬੱਚੇ ਵੀ ਉੱਥੇ ਨੂੰ ਪਾਣੀ ਦਾ ਔਰ ਹਰ ਤਰ੍ਹਾਂ ਦੀ ਸਹੂਲਤ ਸਾਡੇ ਵੱਲੋਂ ਦਿੱਤੀ ਜਾ ਰਹੀ ਹੈ। ਸੋ ਸਾਰੇ ਵੀਰਾਂ ਨੂੰ ਇਸ ਮਕਸਦ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਕਿ ਬੱਚਿਆਂ ਨੂੰ ਆਪਾਂ ਰੋਕਣ ਨਸ਼ਿਆਂ ਤੋਂ ਔਰ ਜਿਹੜਾ ਵਿਹਲਾ ਸਮਾਂ ਮੋਬਾਈਲਾਂ ਦੇ ਵਿੱਚੋਂ ਗੁਜ਼ਾਰਦੇ ਨੇ, ਉਹਨਾਂ ਤੋਂ ਰੋਕਣ ਦਾ ਇੱਕ ਸਾਡਾ ਉਪਰਾਲਾ ਗਾ ਛੋਟਾ ਜਿਹਾ, ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ। ਸੋ ਬੱਚੇ ਹੈਗੇ ਪ੍ਰੈਕਟਿਸ ਕਰਦੇ ਆ ਸਵੇਰੇ ਸ਼ਾਮ, ਤਾਂ ਕਿ ਉਹਨਾਂ ਨੂੰ ਇੱਕ ਅਸੀਂ ਨਸ਼ਿਆਂ ਤੋਂ ਅਤੇ ਮੋਬਾਈਲਾਂ ਤੋਂ ਰੋਕ ਸਕੀਏ, ਤਾਂ ਕਿ ਆਉਣ ਵਾਲਾ ਭਵਿੱਖ ਚੰਗਾ ਹੋਵੇ। ਸੋ ਧੰਨਵਾਦ।